ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਹਾਂ, ਆਨੰਦਪੁਰ ਸਾਹਿਬ ਹੋਲਾ ਮਹੱਲਾ ਤੋਂ ਵਾਪਸ ਆਉਂਦੇ ਹੋਏ ਚਮਕੌਰ ਸਾਹਿਬ ਦਾਸਤਾਨ ਸ਼ਹਾਦਤ ਜਿਹੜਾ ਬਣਿਆ ਹੋਇਆ ਸਥਾਨ ਆ, ਇਹ ਵੇਖਣ ਰੁਕੇ ਸੀਗੇ। ਤੇ ਇੱਥੇ ਪਹਿਲਾਂ ਤਾਂ ਐਂਟਰੀ ਹੁੰਦੇ ਸਾਰ ਹੀ ਤੁਹਾਡੇ ਕੋਲੇ ਆਧਾਰ ਕਾਰਡ ਚਾਹੀਦਾ, ਇੱਕ ਮੈਂਬਰ ਦਾ ਆਧਾਰ ਕਾਰਡ, ਤੇ ਤੁਸੀਂ ਪੰਜ ਜਾਣੇ ਅੰਦਰ ਜਾ ਸਕਦੇ ਹੋ ਐਂਟਰੀ ਕਰਾ ਕੇ। ਤੇ ਲਾਈਨ ਲੱਗੀ ਹੋਈ ਆ। ਆਮ ਦਿਨਾਂ ਦੇ ਵਿੱਚ ਰਸ਼ ਨਹੀਂ ਹੁੰਦਾ, ਤੇ ਜਿਹੜਾ ਹੋਲਾ ਮਹੱਲਾ ਕਰਕੇ ਰਸ਼ ਥੋੜ੍ਹਾ ਜਿਹਾ ਵੱਧ ਸੀਗਾ। ਤੇ ਇੱਥੋਂ ਆਪਾਂ ਟਿਕਟਾਂ ਲੈ ਕੇ ਤੁਸੀਂ ਫਿਰ ਅੰਦਰ ਜਾਂਦੇ ਆ ਤੇ ਜਾ ਕੇ ਦੇਖਦੇ ਆ ਦਾਸਤਾਨ ਏ ਸ਼ਹਾਦਤ।
ਤੇਰੀ ਤਾਲ ਗਾਵਣ ਖੰਡ ਮੰਡਲ ਨਾਲ, ਸੂਰਜ ਚੰਦ ਦੀਪਕ ਜਗਣ, ਝੂਲੇ ਚਵਰ ਵਗਦੀ ਪਵਨ ਹੈ ਪਵ ਖੰਡਨਾ, ਇਹ ਤੇਰੀ ਸਿਰਜਣਾ ਇਹ ਪਵ ਖੰਡਨਾ।
ਜੇ ਨੇੜੇ ਵੇਖੀਏ ਤੇ ਐਂ ਜਿਹੜੀਆਂ ਸਿੱਖ ਇਤਿਹਾਸ ਨੂੰ ਦਰਸਾਉਂਦੀਆਂ ਜਿਹੜੀਆਂ ਇਹਨਾਂ ਨੇ ਮੂਰਤੀਆਂ ਬਣਾਈਆਂ ਨੇ। ਇੱਥੇ ਅੰਦਰ ਮੇਰੇ ਖਿਆਲ ਕੋਈ ਫਿਲਮ ਫੁਲਮ ਵਿਖਾਉਂਦੇ ਆ, ਵੇਖਦੇ ਆ। ਨੰਬਰ ਤੁਹਾਨੂੰ ਮਿਲਦਾ ਇੱਕ, ਨੰਬਰ ਵਾਈਜ਼ ਅੰਦਰ ਬੁਲਾਉਂਦੇ ਆ। ਅੰਦਰ ਬੁਲਾ ਕੇ ਜਿਹੜੀ ਸਾਹਮਣੇ ਐਲ ਈ ਡੀ ਆ, ਇੱਥੇ ਮੇਰੇ ਖਿਆਲ ਤੁਹਾਨੂੰ ਦਿਖਾਉਣਗੇ ਮਾੜੀ ਮੋਟੀ ਵੀਡੀਓ ਮੂਵੀ। ਸਾਰਿਆਂ ਦੇ ਬੈਠਣ ਦਾ ਅੰਦਰ ਇੱਦਾਂ ਪ੍ਰਬੰਧ ਆ। ਅੰਦਰ ਜਿਹੜੇ ਹਾਲ ਬਣੇ ਹੋਏ ਨੇ ਉਹਨਾਂ ਦੇ ਵਿੱਚ ਸਿੱਖ ਇਤਿਹਾਸ ਦੀਆਂ ਫਿਲਮਾਂ ਦਿਖਾਈਆਂ ਜਾਂਦੀਆਂ ਨੇ। ਥੀਏਟਰ ਬਣੇ ਹੋਏ ਆ ਥ੍ਰੀ ਡੀ। ਹਾਂ, ਇੱਕ ਤਾਂ ਜਿਹੜੀ ਪੰਤਾਲੀ ਮਿੰਟ ਦੀ ਦਿਖਾਉਂਦੇ ਆ ਵੀਡੀਓ, ਉਹਦੇ ਲਈ ਤਿੰਨ ਥੀਏਟਰ ਬਦਲਦੇ ਆ, ਪੰਦਰਾਂ ਪੰਦਰਾਂ ਮਿੰਟ ਤਿੰਨਾਂ 'ਚ ਦਿਖਾਉਂਦੇ ਆ। ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਤੱਕ। ਤੇ ਇੱਕ ਜਿਹੜੀ ਪੂਰੀ ਵੀਡੀਓ ਦਿਖਾਉਂਦੇ ਆ, ਉਹ ਕਹਿੰਦੇ ਵੀ ਢਾਈ ਘੰਟੇ ਦੀ ਆ ਘੱਟੋ ਘੱਟ, ਉਹਦੇ ਲਈ ਤੁਹਾਡੇ ਕੋਲ ਸਮਾਂ ਚਾਹੀਦਾ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਤੋਂ ਲੈ ਕੇ ਸਿੱਖਾਂ ਦਾ ਬੰਦਾ ਸਿੰਘ ਬਹਾਦਰ ਤੱਕ ਦਾ ਪੂਰਾ ਇਤਿਹਾਸ ਦਿਖਾਇਆ ਜਾਂਦਾ। ਤੇ ਇੱਧਰ ਗੁਰਦੁਆਰਾ ਸਾਹਿਬ ਚਮਕੌਰ ਸਾਹਿਬ ਦੀ ਇਮਾਰਤ ਦਿਖ ਰਹੀ ਹੈ। ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਸਥਿਤ ਹੈ। ਇੰਨੀ ਕੁ ਗੱਲਬਾਤ ਆ ਸਾਰੀ। ਸੋਹਣਾ ਕੁੱਲ ਮਿਲਾ ਕੇ ਬੱਚਿਆਂ ਨੂੰ ਜਿਹੜਾ ਇਤਿਹਾਸ ਸਭ ਨੂੰ ਜਿਹਨਾਂ ਨੂੰ ਨਹੀਂ ਪਤਾ ਉਹਨਾਂ ਵਾਸਤੇ ਵਧੀਆ ਪਾਠ ਆ।